ਗਾਇਸ ਮੈਂ ਖਾਣ ਲੱਗੀ ਆ ਰੋਟੀ, ਗਵਾਂਢੀਆਂ ਘਰੋਂ ਲਿਆਈ ਮੰਗ ਕੇ ਇਹਨਾਂ ਦੇ, ਭੁੱਖ ਲੱਗੀ ਸੀ। ਮੇਰੀ ਨੀਤ ਨਹੀਂ ਸੀ ਬਣਾਉਣ ਦੀ, ਮੈਂ ਕਿਹਾ ਚਲ ਗਵਾਂਢੀਆਂ ਘਰੋਂ ਮੰਗ ਲੈਣੀ ਆ। ਸਬਜ਼ੀ ਤਾਂ ਇਹਨਾਂ ਨੇ ਉੱਤੇ ਖਾ ਲਾ ਗਾਇਸ ਰੋਟੀ, ਰੋਟੀ ਨਹੀਂ ਮੰਗ ਕੇ।
Come on, baby.
ਗਾਇਸ ਬੱਸ ਆ ਗਈ ਸਾਡੇ ਪਿੰਡ ਦੀ, ਬੱਸ ਆ ਗਈ ਗਾਇਸ।
ਤੁਸੀਂ ਆਪਣੇ ਇੱਕ ਲਾਈਕ ਵਿਊ ਦੇ ਚੱਕਰ ਦੇ ਵਿੱਚ ਹਨਾ ਆਪਣੇ ਆਪ ਨੂੰ ਮਤਲਬ ਕੀ ਸਾਬਤ ਕਰਨਾ ਚਾਹੁੰਦੇ? ਤੁਸੀਂ ਆਪਣੀ ਖੁਦ ਆਪਣੀ ਬੇਇੱਜ਼ਤੀ ਖੁਦ ਹੀ ਕਰਵਾਈ ਜਾਂਦੇ ਜੇ। ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ। ਲੋਕਾਂ ਨੇ ਤਾਂ ਮਾੜਾ ਤੁਹਾਨੂੰ ਬੋਲਣਾ ਹੀ ਆ, ਤੁਹਾਡੀਆਂ ਹਰਕਤਾਂ ਹੀ ਐਵੇਂ ਦੀਆਂ ਵਾ। ਹੁਣ ਤੂੰ ਹਨਾ ਤੂੰ ਖੁਦ ਕਹਿ ਤਾ ਵਾ ਕਿ ਮੇਰੀ ਨੀਤ ਨਹੀਂ ਸੀ ਹੈਗੀ ਰੋਟੀ ਬਣਾਉਣ ਦੀ ਤੇ ਮੈਂ ਗਵਾਂਢੀਆਂ ਦੇ ਘਰੋਂ ਲੈ ਕੇ ਆਈ ਹਾਂ, ਠੀਕ ਆ। ਤੇਰੀ ਨੀਤ ਹੁੰਦੀ ਕੀ ਆ? ਬਸ ਤਲੀਆਂ ਚੀਜ਼ਾਂ ਖਾਣ ਦੀ ਹੁੰਦੀ ਆ, ਬਸ ਕੰਮ ਤੂੰ ਕਰਨਾ ਨਹੀਂ ਹੁੰਦਾ, ਉਹ ਤੇਰੇ ਘਰ ਵਾਲਾ ਕਰ ਲੈਂਦਾ। ਫਿਰ ਕਹਿੰਦੇ ਆ ਕਿ ਸਾਨੂੰ ਲੋਕੀ ਗਲਤ ਬੋਲਦੇ ਆ। ਰੋਟੀ ਖਾਣੀ, ਰੋਟੀ ਨੂੰ ਤੇ ਚੰਗੀ ਇੱਜ਼ਤ ਦੇ ਨਾਲ ਖਾ ਲਾ, ਤੂੰ ਉਹਨੂੰ ਪਲੇਟ ਦੇ ਵਿੱਚ ਰੱਖ ਲਾ। ਕੀ ਪਾਗਲਾਂ ਵਾਂਗੂ ਬੱਚੇ ਵੀ ਨਹੀਂ ਇੱਦਾਂ ਕਰਦੇ ਜਿਵੇਂ ਤੂੰ ਹੱਥ 'ਤੇ ਰੋਟੀ ਰੱਖੀ ਆ ਤੇ ਉੱਤੇ ਸਬਜ਼ੀ ਬਣਾ ਕੇ ਵਾਰ ਤੁਰੀ ਫਿਰਦੀ ਆ ਤੇ ਖਾਂਦੀ ਫਿਰਦੀ। ਤੂੰ ਇੱਕ ਸਾਈਡ 'ਤੇ ਇੱਕ ਜਗ੍ਹਾ 'ਤੇ ਬਹਿ ਕੇ ਖਾ ਲਾ, ਜਿੱਧਰੋਂ ਤੂੰ ਰੋਟੀ ਲੈ ਕੇ ਆਈ ਆ ਤੂੰ ਉੱਧਰ ਬਹਿ ਕੇ ਖਾ ਲਾ ਨਾ, ਸਾਨੂੰ ਕੀ ਸੁਣਾਉਂਦੀ ਆ? ਠੀਕ ਆ ਨਾ? ਹਰਕਤਾਂ ਨੂੰ ਆਪਣੀਆਂ ਨੂੰ ਥੋੜ੍ਹਾ ਜਿਹਾ ਵੇਖਿਆ ਕਰੋ, ਫਿਰ ਅਗਲੇ ਨੂੰ ਬੋਲਿਆ ਕਰੋ, ਫਿਰ ਦੂਜਿਆਂ ਨੂੰ ਨਾ ਗਲਤ ਬੋਲਿਆ ਕਰੋ। ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਸੁਧਾਰੋ, ਖਾਣ ਦਾ ਤਰੀਕਾ ਸੁਧਾਰੋ, ਠੀਕ ਆ ਨਾ ਮੱਝ ਜੀ।
ਗਾਇਸ ਆਹ ਇੱਟਾਂ ਚਕਾਉਣ ਦੇ ਮੈਨੂੰ ਦੋ ਟੌਫੀਆਂ ਮਿਲ ਗਈਆਂ, ਇੱਟਾਂ ਚਕਾਉਣ ਦੀਆਂ ਦੋ ਟੌਫੀਆਂ ਮਿਲੀਆਂ ਮੈਨੂੰ। ਗਾਇਸ ਤਾਂ ਚੱਕ ਕੇ ਲੈ ਕੇ ਚੱਲੀ, ਦੋ ਟੌਫੀਆਂ ਮਿਲੀਆਂ ਮੈਨੂੰ। ਆ ਦੋ ਟੌਫੀਆਂ ਮਿਲੀਆਂ ਮੈਨੂੰ ਇੱਟਾਂ ਚਕਾਉਣ ਦੀਆਂ, ਦੋ ਟੌਫੀਆਂ। ਇੱਕ ਹੋਰ ਦੋ ਕਿਆ ਸੀਗੇ। ਆ ਵੇਖੋ, ਟੌਫੀਆਂ ਮਿਲ ਗਈਆਂ ਇੱਟਾਂ ਚਕਾਉਣ ਦੀਆਂ, ਇੱਟਾਂ ਚਕਾਉਣ ਦੀਆਂ ਨਾ। ਆ ਜਾਣੀਆਂ, ਆ ਜਾਣਾ। ਟੌਫੀਆਂ ਮਿਲ ਗਈਆਂ ਗਾਇਸ, ਇੱਟਾਂ ਚਕਾਉਣ ਦੀ ਟੌਫੀ ਮਿਲੀ। ਇੱਕ ਚ ਦੋ ਲੱਗਿਆ ਦੋ।
ਯਾਰ ਇਹ ਕਿਵੇਂ ਦੀ ਜਨਾਨੀ ਆ ਹਨਾ, ਕਿਵੇਂ ਦੀਆਂ ਹਰਕਤਾਂ ਕਰਨ ਡਈ ਆ। ਇਹਨੂੰ ਭੋਰਾ ਸੰਗ ਸ਼ਰਮ ਨਹੀਂ ਹੈਗੀ, ਸਿਆਣੀ ਬਿਆਣੀ ਹੈਗੀ ਆ ਤੇ ਬੱਚਿਆਂ ਵਾਂਗੂ ਕਰਨ ਡਈ ਆ। ਲਓ ਜੀ ਮੈਨੂੰ ਦੋ ਟੌਫੀਆਂ ਦੇ ਦਿੱਤੀਆਂ, ਦੋ ਟੌਫੀਆਂ ਦਿੱਤੀਆਂ ਤੇ ਇਹਨੂੰ ਖਜ਼ਾਨਾ ਨਹੀਂ ਦੇਤਾ। ਅੱਜ ਕੱਲ੍ਹ ਬੱਚੇ ਵੀ ਇੱਦਾਂ ਨਹੀਂ ਕਰਦੇ ਜਿਵੇਂ ਤੂੰ ਕਰਨ ਡਈ ਆ। ਉਹ ਮਿਸਤਰੀ ਲਾਗੇ ਸਿਆਣੇ ਬਿਆਣੇ ਹਨਾ, ਉਹ ਵੀ ਦੇਖਣ ਦੇ ਆ ਕਿ ਕੀ ਕਰਦੀ ਆ ਸਿਆਣੀ ਬਿਆਣੀ ਜਨਾਨੀ ਹੋ ਕੇ। ਤੁਹਾਡੇ ਪਿੰਡ ਦੇ ਤੁਹਾਨੂੰ ਕੁਛ ਨਹੀਂ ਕਹਿੰਦੇ ਕਿ ਕੀ ਕਰਦੀ ਰਹਿੰਦੀ ਸਾਰਾ ਦਿਨ? ਸਾਨੂੰ ਤਾਂ ਵੇਖ ਕੇ ਸ਼ਰਮ ਆਉਂਦੀ ਰਹਿੰਦੀ, ਪਰ ਤੁਹਾਡੇ ਪਿੰਡ ਦੇ ਪਤਾ ਨਹੀਂ ਕਿਵੇਂ ਦੇ ਲੋਕ ਆ ਕਿ ਬੰਦਾ ਮਤਲਬ ਖਾਣਾ ਏ ਪੀਣਾ ਜੋ ਵੀ ਹਨਾ ਤੇ ਬੰਦ ਕੈਮਰੇ 'ਚ ਕਰ ਲਾ। ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਪਾਉਣ ਦਾ ਕੀ ਮਤਲਬ? ਤੂੰ ਸਾਰਾ ਦਿਨ ਮਤਲਬ ਵਿਹਲੀ ਰਹਿੰਦੀ ਆ ਸਾਰਾ ਦਿਨ ਇੰਸਟਾ 'ਤੇ, ਫੇਸਬੁੱਕ 'ਤੇ, ਯੂਟਿਊਬ 'ਤੇ ਸਾਰਾ ਦਿਨ, ਕੋਈ ਕੰਮ ਧੰਦਾ ਹੈ ਨਹੀਂ ਤੈਨੂੰ? ਚਲੋ ਉਹਨਾਂ ਨੇ ਸ਼ੁਕਰ ਆ ਵੈਸੇ ਤੈਨੂੰ ਬਹਾਨੇ ਦੇ ਨਾਲ ਉਹਨਾਂ ਕੰਮ ਤਾਂ ਲਾਇਆ, ਦੋ ਟੌਫੀਆਂ ਦੇ ਬਹਾਨੇ ਕੰਮ ਤਾਂ ਕੀਤਾ। ਦੋ ਇੱਟਾਂ ਲੈ ਕੇ ਆਈ ਆ ਤੇ ਉਹ ਵੀ ਦੋ ਟੌਫੀਆਂ ਮੰਗੀ ਜਾਂਦੀ ਆ, ਮਤਲਬ ਕਿ ਕੰਮ ਨਹੀਂ ਕਰਨਾ ਤੂੰ ਹਨਾ ਹੱਥੀਂ। ਦੂਸਰੀ ਗੱਲ, ਆਪਣਾ ਸਾਹ ਵੇਖ ਕਿਵੇਂ ਤੇਰਾ ਸਾਹੋ ਸਾਈ ਹੋਈ ਪਈ ਆ। ਥੋੜ੍ਹਾ ਜਿਹੀਆਂ ਤਲੀਆਂ ਚੀਜ਼ਾਂ ਦਾ ਕੰਮ ਬੰਦ ਕਰ ਦੇ, ਚੰਗੀ ਰਹੇਂਗੀ, ਨਹੀਂ ਤੇ ਬੜੀ ਪਛਤਾਏ।
वो पहले ना वो फेमस ना आपका जो है वो बोल के दिखाओ।
ਹੈਲੋ ਗਾਇਸ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗਾਇਸ ਵੀਰੇ, ਮੈਂ ਆਈ ਹਾਂ ਫਰੀਦਕੋਟ ਸ਼ਹਿਰ ਤੋਂ, ਮੈਂ ਪੰਜਾਬ ਦੀ ਰਹਿਣ ਵਾਲੀ ਹਾਂ।
ਦੱਸ ਇੰਟਰਵਿਊ ਕਰਨ ਲਾ ਆਏ ਜੇ ਤੁਸੀਂ ਹਨਾ, ਉਹੋ ਜਿਹਿਆਂ ਕੋਲ ਆਏ ਜੇ ਜਿਹੜੇ ਖੁਦ ਦੋ ਦੋ ਤਿੰਨ ਤਿੰਨ ਰੱਖੀ ਫਿਰਦਾ ਹਨਾ, ਤੇ ਉਹ ਦੇਖਦੀਆਂ ਕਿਵੇਂ ਆ। ਇਹਨਾਂ ਦਾ ਵੱਲ ਮਾੜਾ ਜਿਹਾ ਗੌਰ ਨਾਲ ਵੇਖੋ ਕਿਵੇਂ ਦੇਖਦੀਆਂ, ਜੇ ਉਹ ਉਧਰ ਨੂੰ ਧੌਣ ਘੁਮਾ ਲੈਂਦੀ, ਕਿਤੇ ਉਹ ਉਧਰ ਨੂੰ ਧੌਣ ਘੁਮਾ ਲੈਂਦੀ ਆ। ਮਤਲਬ ਕਿ ਕੋਈ ਹਾਲ ਨਹੀਂ ਗਾ। ਇਹ ਕੀ ਹੁਣ ਤੁਸੀਂ ਪੁੱਛਣਗੇ ਹੁਣ ਗੰਦੇ ਗੰਦੇ ਸਵਾਲ ਜੇ, ਹੈਗਾ ਵੀ ਉਹੋ ਜਿਹਾ ਵਾ।
मैं थोड़ा सा बता देता हूँ साथ में, हमारी बहन है और पीछे ये बहुत वायरल हुई थी।
ਮੇਰੀ ਜਦੋਂ ਮੈਰਿਜ। ਹਾਂਜੀ।
हम क्या कहते हैं ना, हम हेलो गाइस कहते हैं, ये कहते हैं हेलो गाइस वीरे।
ਗਾਇਸ ਵੀਰੇ।
ਚੋਦੋ ਸਾਰਾ ਯੂਥ ਖਰਾਬ ਕਰਤਾ ਤੁਸੀਂ।
अभी इन्होंने एक मर्सिडीज गाड़ी भी ली है, कब ली है? क्या बात है। <laughs> और ज्यादा नहीं, मैं तो अच्छा ही बोलूंगा ना।
ਤੁਹਾਡਾ ਤੁਹਾਡਾ ਮੂੰਹ ਮੁਬਾਰਕ ਹੈ, ਲਵਾਂਗੇ, ਜ਼ਰੂਰ ਲਵਾਂਗੇ।
ਉਹਨੇ ਤੇਰੀ ਹੁਣ ਗੱਡੀ ਦਾ ਬੋਲਤਾ ਕਿ ਇਹਨੇ ਗੱਡੀ ਨਵੀਂ ਲਈ ਆ, ਤੇ ਹੁਣ ਤੇਰਾ ਨਿਕਲ ਜਾਣਾ ਜਲੂਸ। ਤੇਰੇ ਪਿੰਡ ਦਿਆਂ ਨੇ ਕਹਿਣਾ ਹੈ ਕਿ ਲੈ ਇਹਦੇ ਕੋਲ ਗੱਡੀ ਕਿੱਥੋਂ ਆਈ ਆ। ਉਹ ਪਾਗਲੇ ਤੇਰੀ ਬੇਇੱਜ਼ਤੀ ਕਰੀ ਜਾਂਦੇ ਆ, ਤੇ ਹੁਣ ਲੋਕਾਂ ਨੇ ਸੱਚ ਮੰਨ ਲੈਣਾ ਹੈ ਕਿ ਇਹਦੇ ਕੋਲ ਗੱਡੀ ਵੀ ਹੈਗੀ ਆ। ਇਹ ਤੇਰੇ ਛਿੱਤਰ ਪਵਾਊਗਾ ਹੀ।
ਤੁਹਾਡਾ ਮੂੰਹ ਮਿੱਠਾ ਕਰਾ ਦਾਂਗੇ।
तो आज क्या मैसेज देना चाहते हो आप समाज को, क्या कहना चाहते हो, क्या नहीं करना चाहिए, जो आपके साथ हुआ वो सही था गलत था, क्या बताओ?
ਇੰਨੇ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ? ਇਹਨੇ ਲੋਕਾਂ ਨੂੰ ਮੈਸੇਜ ਦੇਣੇ ਆ ਪੁੱਠੇ ਕਿ ਕਰਾਓ ਘਰ ਵਾਲਿਆਂ ਤੋਂ ਕੰਮ ਤੇ ਰਹੋ ਵਿਹਲੇ ਸਾਰਾ ਦਿਨ ਤੇ ਲੋਕਾਂ ਦੇ ਘਰੋਂ ਖਾਓ ਜਾ ਕੇ ਤੇ ਰੋਈ ਪਿੱਟੀ ਜਾਓ ਤੇ ਤਲੀਆਂ ਚੀਜ਼ਾਂ ਖਾਓ, ਠੀਕ ਆ ਨਾ? ਇਹਨੇ ਆਹ ਸਿੱਖਿਆ ਦੇਣੀ ਆ। ਅਸੀਂ ਇਹੋ ਜਿਹੀ ਸਿੱਖਿਆ ਨਹੀਂ ਲੈਂਦੇ, ਤੁਸੀਂ ਸਿੱਖਿਆ ਆਪਦੀ ਆਪਣੇ ਕੋਲ ਹੀ ਰੱਖੋ।
ਹਾਂਜੀ।
अच्छा,
ਲਵ ਮੈਰਿਜ ਸੀ आपकी?
ਨਹੀਂ, ਅਰੇਂਜ ਮੈਰਿਜ ਸੀ।
ਅਰੇਂਜ ਮੈਰਿਜ, ਫੈਮਿਲੀ की मर्जी से हुई थी?
ਹਾਂਜੀ। ਮੰਮੀ ਪਾਪਾ ਦੀ ਮਰਜ਼ੀ।
और डिवोर्स क्यों हुआ?
ਡਿਵੋਰਸ ਬਸ ਉਹ ਸ਼ਰਾਬ ਪੀਂਦੇ ਸੀ ਤੇ ਹੋਰ ਦੂਜੀਆਂ ਔਰਤਾਂ ਦੇ ਮਤਲਬ ਚੱਕਰ ਦੇ
ਲੈ ਭੈਣੇ, ਤੂੰ ਇੰਟਰਵਿਊ ਦੇਣ ਕਿਹਨਾਂ ਨੂੰ ਦਈ ਆ? ਕਿ ਚੱਜ ਦੇ ਬੰਦੇ ਕੋਲ ਇੰਟਰਵਿਊ ਕਰ ਲਾ ਆਪਦੀ। ਉਹਨੂੰ ਦੱਸਣ ਦਈ ਆ ਕਿ ਜਨਾਨੀਆਂ ਬਾਹਰ ਅੱਗੀਆਂ ਜਿਹਦੀਆਂ ਖੁਦ ਦੀਆਂ ਦੋ ਆ, ਜਿਹੜੀਆਂ ਖੁਦ ਦੋ ਲੈ ਕੇ ਬੈਠਾ ਵਾ, ਇੱਕ ਦਾ ਮੂੰਹ ਆਉਣੂ ਤੇ ਇੱਕ ਦਾ ਮੂੰਹ ਆਉਣੂ। ਉਹਨਾਂ ਨੂੰ ਖੁਦ ਨਹੀਂ ਸਮਝ ਲੱਗਣ ਦੀ ਕੀ ਬੋਲੀ। ਇਹੋ ਜਿਹੇ ਸਵਾਲ ਪੁੱਛਣ ਦੇ ਆ ਘੜੀ ਉਹਨੇ ਆਪ ਨੂੰ ਸ਼ਰਮ ਆਉਂਦੀ ਹੈਗੀ, ਲੈ ਅਸੀਂ ਅਗਲੇ ਬੰਦੇ ਤੋਂ ਉਹ ਸਵਾਲ ਪੁੱਛਣ ਦੇ ਆ ਜਿਹੜੇ ਅਸੀਂ ਵੀ ਖੁਦ ਕੰਮ ਕੀਤੇ ਆ। ਕੋਈ ਹਾਲ ਨਹੀਂ ਤੁਹਾਡਾ।
ਡਿਵੋਰਸ ਹੋ ਗਿਆ ਸੀ।
तो फिर बेटे को लेके आप अपने घर चले गए थे?
ਹਾਂਜੀ, ਫਿਰ ਉਸ ਤੋਂ ਬਾਅਦ ਮੇਰੀ ਮੰਮੀ ਪਾਪਾ ਨੇ ਮੇਰੀ ਸੈਕਿੰਡ ਮੈਰਿਜ ਕਰਤੀ।
हम्म
ਮੇਰਾ ਬੇਟਾ ਉਦੋਂ ਤਿੰਨ ਸਾਲ ਦਾ ਸੀਗਾ। ਜਦੋਂ ਸੈਕਿੰਡ ਮੈਰਿਜ ਹੋਈ, ਉੱਥੇ ਵੀ ਹਸਬੈਂਡ ਦਾਰੂ ਪੀਂਦੇ ਸੀ, ਉਹ ਉਸ ਤੋਂ ਵੀ ਜ਼ਿਆਦਾ ਪੀਂਦੇ ਸੀ।
हम्म।
ਯਾਰ ਕੀ ਬੋਲੀ ਜਾਂਦੀ ਹੈ ਵਿੱਚੇ punjabi ਵਿੱਚੇ ਹਿੰਦੀ, ਇਹਨੂੰ ਕੁਝ ਸਮਝ ਨਹੀਂ ਲੱਗਣ ਦਿਆ ਕਿ ਕੀ ਬੋਲਣਾ ਹੈ ਹਨਾ। ਤੇ ਦੂਸਰੀ ਗੱਲ ਤੂੰ ਕਹਿੰਦੀ ਆ ਨਾ ਕਿ ਉਹ ਸ਼ਰਾਬ ਪੀਂਦਾ ਸੀ ਤੇ ਮੈਂ ਤਾਂ ਛੱਡ ਕੇ ਆ ਗਈ। ਪੁਰਾਣੇ ਜ਼ਮਾਨੇ ਦੇ ਵਿੱਚ ਚਲੋ ਸਾਨੂੰ ਵੀ ਘਰ ਦੇ ਦੱਸਦੇ ਆ ਹਨਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਇੱਦਾਂ ਸੀ ਕਿ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ ਨਾ, ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਕੁੱਟਦੇ ਮਾਰਦੇ, ਸ਼ਰਾਬ ਪੀਂਦੇ, ਸਾਰਾ ਮਤਲਬ ਜੋ ਵੀ ਹੈ ਨਾ ਬੋਲਦੇ ਸੀ। ਅਤੇ ਪਰ ਇੰਨਾ ਸੀਗਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜ- ਮਤਲਬ ਜਿਹੜੀਆਂ ਵੀ ਔਰਤਾਂ ਹੁੰਦੀਆਂ ਆਪਣੇ ਘਰੋਂ ਪੈਰ ਨਹੀਂ ਸੀ ਫੜਦੀਆਂ ਹੁੰਦੀਆਂ, ਠੀਕ ਆ ਨਾ। ਪਤਾ ਨਹੀਂ ਉਹ ਜਨਾਨੀਆਂ ਵੀ ਕਿਵੇਂ ਹੈ ਨਾ ਕੱਟ ਲੈਂਦੀਆਂ ਸੀ ਜ਼ਿੰਦਗੀ, ਜਿੰਨਾ ਕੱਟਣੀ ਹੁੰਦੀ ਵੈਸੇ ਕੱਟ ਲੈਂਦੀਆਂ, ਭਾਵੇਂ ਘਰ ਵਾਲਾ ਮਾੜਾ ਹੋਵੇ ਚਾਹੇ ਚੰਗਾ ਹੋਵੇ। ਅਤੇ ਜਿੰਨਾ ਨਹੀਂ ਕੱਟਣੀ ਹੁੰਦੀ ਉਹਨਾਂ ਨੂੰ ਬਸ ਇੱਕ ਬਹਾਨਾ ਚਾਹੀਦਾ ਹੁੰਦਾ ਛੱਡਣ ਦਾ। ਦੂਸਰੀ ਗੱਲ, ਚਲੋ ਅੱਗੇ ਤੇਰੀ ਸਟੋਰੀ ਸੁਣਦੇ ਹਾਂ, ਵੈਸੇ ਇਹ ਤਾਂ ਕੋਈ ਗੱਲ ਜਿਹੀ ਨਹੀਂ ਬਣੀ।
बहुत कम समय लिया और जल्दबाजी में कोई फैसला ले लिया हो आप लोगों के माँ बाप ने?
ਕਿਉਂਕਿ ਹਾਲਾਤ ਹੀ ਇਸ ਤਰ੍ਹਾਂ ਦੇ ਸੀ, ਗਰੀਬੀ ਸੀ, ਮੰਮੀ ਪਾਪਾ ਦੇ ਮੈਂ ਬੋਝ ਨਹੀਂ ਬਣਨਾ ਚਾਹੁੰਦੀ ਸੀ। ਮੈਂ ਸੋਚਿਆ ਆਪਣਾ ਬੱਚਾ ਲੈ ਕੇ ਸੈਟਲ ਹੋ ਜਾ।
ਵੈਸੇ ਇਹ ਕਿਹੋ ਜਿਹਾ ਸੈਟਲ ਸੀ ਕਿ ਮੈਂ ਆਪਣੇ ਘਰਦਿਆਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ, ਹਨਾ? ਸੈਟਲ ਹੋਣਾ ਹੈ ਜਾਂ ਕੁਛ ਵੀ, ਹਨਾ? ਤੂੰ ਕਹਿੰਦੀ ਕਿ ਮੈਂ ਬੱਚਾ ਲੈ ਕੇ ਹੋ ਗਈ, ਜੋ ਵੀ ਆ, ਬਟ ਤੂੰ ਕੋਈ ਜੌਬ ਕਰਦੀ, ਕੋਈ ਕੰਮ ਲੱਭਦੀ ਕਿ ਤੂੰ ਦੂਜਾ ਵਿਆਹ ਕਰਵਾਉਣ ਵਾਸਤੇ ਸੈਟਲ ਹੋਣਾ ਸੀ? ਇਹ ਕਿਵੇਂ ਦੀ ਗੱਲ ਹੋਈ?
काम करना भी तो अच्छा होता है ना, काम करके आगे बढ़ना भी अच्छा है।
ਨਹੀਂ, ਉਹ ਤਾਂ ਬਟ ਉਨਕੇ ਨਹੀਂ ਨਹੀਂ
शादी कोई एक वो नहीं होता ना, सोल्यूशन नहीं होता ना, जबकि
हाथ में उतनी पावर नहीं थी ना उस टाइम पर।
ਤੁਹਾਡੀ ਇਹ ਗੱਲ ਸਹੀ ਹੈ, ਪਰ ਸਾਡੀ ਫੈਮਿਲੀ 'ਚ ਕੁੜੀਆਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ।
एक मिनट, आप आप क्या बोल रहे थे? आप बोलना। आप
उनके हाथ में उतनी पावर नहीं थी उस टाइम पर, वो प्रेशर में थी।
ਯੈਸ।
क्या होता है ना, एक माँ
ਉਹ ਇਹ ਕੀ ਬੋਲੀ ਜਾਂਦੀ, ਇਹਨਾਂ ਨੂੰ ਕੁਝ ਸਮਝ ਨਹੀਂ ਲੱਗਣ ਦੀ। ਉਹ ਲਾਗੇ ਜਿਹੜੀ ਬੈਠੀ ਉਹ ਵੀ ਇੱਕ ਉਹਦੇ ਵੱਲ ਵੇਂਹਦੀ ਆ, ਕਦੇ ਦੂਜੇ ਵੱਲ ਵੇਂਹਦੀ ਆ, ਮਤਲਬ ਕਿ ਕੁਝ ਨਹੀਂ ਸਮਝ ਲੱਗਣ ਦੀ। ਇਹਨਾਂ ਦੇ ਸਿਰ ਦੇ ਉੱਤੋਂ ਦੀ ਲੰਘੀ ਜਾਂਦੀ, ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਂਦੀਆਂ ਜਿਹੜੀਆਂ ਇਹਦੇ ਲਾਗੇ ਬੈਠੀਆਂ ਜੱਜ ਬਣ ਕੇ।
ਮਤਲਬ ਬਹੁਤ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮਤਲਬ ਪੰਜ ਸਾਲ ਤੱਕ ਸਾਡਾ ਰਿਸ਼ਤਾ ਬਹੁਤ ਖਰਾਬ ਰਿਹਾ। ਉਸ ਤੋਂ ਬਾਅਦ ਮਤਲਬ ਮੇਰੀ ਅਹ, ਮੇਰੇ ਨਾਲ ਇਦਾਂ ਹੋਇਆ ਕਿ ਮੇਰੀ ਸਰਜਰੀ ਹੋਈ, ਬ੍ਰੈਸਟ ਮੇਰੀ ਇੱਕ ਅੱਧੀ ਕੱਟੀ ਆ, ਠੀਕ ਆ। ਇਹਦੇ ਜਦੋਂ ਸਰਜਰੀ ਹੋਈ, ਮੈਂ ਮਤਲਬ ਡੈੱਡ ਹੋ ਗਈ ਸੀ,
ਤੂੰ ਬੇਹੋਸ਼ ਹੋਈ ਹੋਣੀ ਆ ਪਾਗਲੇ, ਤੂੰ ਡੈੱਡ ਦੱਸੀ ਜਾਂਦੀ ਆ, ਡੈੱਡ ਬੰਦਾ ਤੇ ਮਰ ਗਿਆ ਹੁੰਦਾ ਏ। ਕੀ ਕਹੀ ਜਾਂਦੀ ਆ? ਤਲੀਆਂ ਚੀਜ਼ਾਂ ਤੇਰੇ ਸਿਰ ਨੂੰ ਚੜ੍ਹ ਗਈਆਂ, ਘੱਟ ਖਾਇਆ ਕਰ।
ਮੈਂ ਇੱਕਦਮ ਖਤਮ ਹੋ ਗਈ ਸੀ। ਡਾਕਟਰਾਂ ਨੇ ਕਹਿਤਾ ਸੀ ਵੀ ਤੁਹਾਡਾ ਪੇਸ਼ੈਂਟ ਡੈੱਡ ਆ। ਮੈਂ ਸ਼ਾਮ ਨੂੰ ਮੈਨੂੰ ਹੋਸ਼ ਆਈ ਸੀਗੀ, ਮਤਲਬ ਕੁਦਰਤੀ ਮੇਰੇ ਚ ਸਾਹ ਪਰਮਾਤਮਾ ਨੇ ਦੁਬਾਰਾ
ਇਹ ਕਿਹੋ ਜਿਹੀ ਗੱਲ ਹੋਈ ਕਿ ਪਹਿਲਾਂ ਰੱਬ ਨੇ ਤੈਨੂੰ ਮਾਰਤਾ, ਡੈੱਡ ਕਰਤਾ, ਹਨਾ, ਜੋ ਵੀ ਆ, ਤੇ ਫਿਰ ਤੈਨੂੰ ਰੱਬ ਨੇ ਤੇਰੇ ਵਿੱਚ ਸਾਹ ਭਰਤੇ ਤੇ ਤੂੰ ਸ਼ਾਮ ਨੂੰ ਚੰਗੀ ਭਲੀ ਹੋ ਗਈ। ਪਾਗਲੇ, ਤੂੰ ਬੇਹੋਸ਼ ਹੋਈ ਹੋਣੀ ਤੇ ਤੈਨੂੰ ਕੁਝ ਨਹੀਂ ਪਤਾ ਪੁਤਾ ਲੱਗਣ ਦਿਆ। ਤੇ ਇਹ ਉੱਤੇ ਤੂੰ ਮਾਹੌਲ ਵੇਖਣ ਗਈ ਹੈ ਕਿ ਕਿਵੇਂ ਦਾ ਮਾਹੌਲ ਚਾਲ ਆ, ਤੇ ਮੈਂ ਵੇਖ ਕੇ ਆਵਾਂ ਕਿ ਹਨਾ ਉੱਤੇ ਕੀ ਕੀ ਚੀਜ਼ਾਂ ਮਿਲਦੀਆਂ ਉੱਤੇ, ਤਲੀਆਂ ਚੀਜ਼ਾਂ, ਪੀਜ਼ੇ, ਬਰਗਰ, ਨਿਊਡਲਸ ਵਗੈਰਾ ਸਾਰਾ ਕੁਛ ਮਿਲਦਾ ਕਿ ਨਹੀਂ ਮਿਲਦਾ। ਤੈਨੂੰ ਉਹ ਮਿਲਿਆ ਨਹੀਂ ਹੋਣਾ ਤੇ ਫਿਰ ਤੂੰ ਆਖਤਾ ਹੋਣਾ ਕਿ ਮੈਂ ਜਾਣਾ ਵਾ ਘਰੇ, ਤੇ ਉਹਨਾਂ ਫਿਰ ਤੈਨੂੰ ਵਾਪਸ ਭੇਜਤਾ ਹੋਣਾ ਈ। ਆਹ ਗੱਲ ਹੋਈ ਹੋਣੀ। ਉਹ ਤੂੰ ਮਰੀ ਮੁਰੀ ਨਹੀਂ ਹੂੰ, ਪਤਾ ਨਹੀਂ ਤੈਨੂੰ ਕੀ ਹੋ ਗਿਆ ਏ, ਤੇਰਾ ਕੋਈ ਦਿਮਾਗ ਕੁਛ ਨਹੀਂ ਕੰਮ ਕਰਨ ਦਿਆ, ਬਸ ਤੇਰਾ ਖਾਣ 'ਚ ਹੀ ਧਿਆਨ ਰਹਿੰਦਾ ਏ। ਕੰਮ ਕੁੰਮ ਕਰਿਆ ਕਰ, ਐਕਟਿਵ ਰਿਹਾ ਕਰ ਥੋੜ੍ਹੀ ਜਿਹੀ ਨਾ, ਫਿਰ ਤੈਨੂੰ ਪਤਾ ਲੱਗੇ ਕਿ ਤੂੰ ਕੀ ਬੋਲਣ ਡਈ ਆ। ਇਹੋ ਜਿਹੀਆਂ ਗੱਲਾਂ ਤੂੰ ਸੁਣਾਉਣ ਡਈ ਆ ਲੋਕਾਂ ਨੂੰ ਕਿ ਆਹ ਕੁਛ ਹੁੰਦਾ ਹੈ। ਕੋਈ ਦੇਣੀ ਹੈ, ਕੋਈ ਚੰਗੀ ਸਿੱਖਿਆ ਦੇ ਨਾ ਲੋਕਾਂ ਨੂੰ, ਆਹ ਕੀ ਦੱਸਣ ਡਈ ਆ।
ਸੌਖੀ ਹੋ ਗਈ। ਪਰ ਮੇਰੇ ਮਤਲਬ ਮੇਰਾ ਇੱਕ
आप रोइए बहन जी, इतने आप ताकतवर हो।
देखो, मैं ये बोलती हूँ, अच्छा जीवन साथी ना किस्मत में इंसान।
ਇੱਕ ਆਹ ਬੜਾ ਨਵਾਂ ਹੀ ਡਰਾਮਾ ਵਾ, ਮਤਲਬ ਕਿ ਨਿੱਕੀ ਨਿੱਕੀ ਗੱਲ ਤੋਂ ਰੋ ਪੈਣਾ ਹਨਾ ਇੰਟਰਵਿਊ ਦੇ ਵਿੱਚ ਕਿ ਅਸੀਂ ਬੜੇ ਵਿਚਾਰੇ ਆ। ਦੱਸ ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਸੀ? ਇੱਕ ਨਾਲੇ ਉਹ ਕੀ ਲਾਗੇ ਦੋਵੇਂ ਬੈਠੀਆਂ ਹਮਸਫਰ ਜੋ ਵੀ ਕਹਿਣ ਦੀਆਂ ਵਾ ਕਿ ਬਾ- ਮਤਲਬ ਤੁਸੀਂ ਸਾਬਿਤ ਕੀ ਕਰਨਾ ਚਾਹੁੰਦੀਆਂ ਜੇ? ਤੁਸੀਂ ਆਪਣੇ ਆਪ ਨੂੰ ਵੀ ਵੇਖੋ ਨਾ, ਕੀ ਬਣੀਆਂ ਫਿਰਦੀਆਂ ਜੇ। ਤੇਰਾ ਘਰ ਵਾਲਾ ਕਿ ਕਿੱਡਾ ਕੁ ਬਹਾਦਰੀ ਦਾ ਕੰਮ ਕੀਤਾ ਜਿਹਨੇ ਦੋ ਦੋ ਵਿਆਹੀ ਫਿਰਦਾ ਵਾ, ਸਹੇਲੀ ਨੂੰ ਲੈ ਕੇ ਆ ਗਿਆ। ਇਹਦੇ ਵਿੱਚ ਕੀ ਸਿੱਖਿਆ ਦੇਣ ਦਿਆ ਜੇ ਤੁਸੀਂ?
ਹੈ ਤੇ ਕੋਈ ਖਾਸ ਨਹੀਂ ਆ, ਬਸ ਸੱਸਾਂ ਨਨਾਨਾਂ ਜੋ ਵੀ ਕਰਦੀਆਂ ਤੁਸੀਂ ਹਨਾ ਸੋਸ਼ਲ ਮੀਡੀਆ 'ਤੇ ਬੋਲ ਦਿੰਦੇ ਜੇ ਕਿ ਸਾਨੂੰ ਕੁਛ ਗਲਤ ਬੋਲਦੇ ਆ ਸਾਡੇ ਘਰ ਦੇ ਜਾਂ ਕੁਝ ਵੀ ਲਾ ਲਓ। ਇਹੋ ਜਿਹੀਆਂ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ, ਇਹ ਘਰ 'ਚ ਹੀ ਰੱਖੀ ਦੀਆਂ ਹੁੰਦੀਆਂ ਏ ਅਤੇ ਵਧੀਆ ਸਿੱਖਿਆ ਦੇਈ ਦੀ ਹੁੰਦੀ ਲੋਕਾਂ ਨੂੰ ਜੋ ਅਗਲੇ ਸਿੱਖਣ। ਇਹਦੇ ਵਿੱਚ ਤੁਸੀਂ ਮੈਸੇਜ ਕੀ ਛੱਡਿਆ ਇਹ ਵੀ ਦੱਸੋ ਨਾ, ਕੀ ਮੈਸੇਜ ਛੱਡਿਆ ਵਾ, ਕੀ ਕਰਨਾ ਚਾਹੀਦਾ ਲੋਕਾਂ ਨੂੰ, ਠੀਕ ਆ ਨਾ? ਥੋੜ੍ਹੇ ਕਿਸੇ ਇੰਟਰਵਿਊ ਦੇਣੀ ਹੁੰਦੀ ਜਾਂ ਲੈਣੀ ਹੁੰਦੀ, ਚੰਗੀ ਲਿਆ ਦਿਆ ਕਰੋ ਜਿਹਦੇ ਵਿੱਚ ਕਿਸੇ ਨੂੰ ਅੱਗੇ ਨੂੰ ਕੁਝ ਸਿੱਖਿਆ ਵੀ ਮਿਲੇ। ਕੀ ਬਕਵਾਸ ਕਰਦੇ ਰਹਿੰਦੇ ਹੋ?
अगर तुम लोग नए हो तो सब्सक्राइब करो, वो जो लाल वाला बटन है उसके साथ स्कैम करो या फिर महफिल जमाओ, मुझे नहीं पता, बस क्लिक हो जाना चाहिए।